ਮੈਂ ਉੱਧਰ ਦਾ ਕਹਿਣਾ ਵੀ ਬਾਹ ਦੇ ਗੰਨਾ, ਬਾਹ ਦੇ ਗੰਨਾ, ਬਾਹ ਦੇ ਗੰਨਾ। ਕਾਹਨੂੰ ਵਾਹਿਆ? ਹੁਣ ਵਾਹਿਆ, ਹੁਣ ਵੀ ਵਾਹਿਆ। ਬਹਿ ਜਾ ਯਾਰ ਪਰਾਂ, ਬਹਿ ਜਾ ਇੱਥੇ।
ਓਏ ਬਹਿ ਗਿਆ ਫੇਰ ਛੱਡ ਕੇ।
ਜੋ ਉਧਰ ਦੇਖੇ
ਇੱਕ ਵਿੱਘੇ ਦੀ ਵਾਹੀ ਬਾਟਾ ਮਸ ਸੱਤ ਗੇਰ ਬਹਿ ਗਿਆ।
ਲੈ, ਉਹਦਾ ਕਹਿੰਦਾ ਥੱਕ ਕੇ ਥੱਕ ਕੇ ਕਰਦਾ, ਥੱਕੇ ਨਹੀਂ ਹੋਰ ਕਿਤੇ
ਇਹਨੂੰ ਵੀ ਦੁਬਾਰੇ ਨਹੀਂ ਲੱਗਦਾ। ਉਹ ਕਰ ਲਾ ਕੁਛ ਤੂੰ।
ਕਰਿਆ। ਮੈਂ ਹੁਣ ਵੇਖ ਕਿੰਨੀ ਵੱਟ ਵੱਢ ਲੈਂਦੀ।
ਲੈ ਇੱਕ ਕੈ ਗੇਰ ਬੈਠ ਗਿਆ ਵੜਦਾ ਵੜਦਾ ਮੈਂ ਉਰੀ ਬਹਿਣਾ ਤੇਰੇ ਕੋਲ ਹੀ।
ਵੱਢਦਾ ਹੁਣ ਮੈਂ ਅੱਠ ਵਜੇ ਦਾ ਲੱਗਿਆ ਨਾ ਉਰੇ, ਦਮ ਵੀ ਦੇਣਾ।
ਹੈਂ ਕੈ ਗੇਰ ਨਹੀਂ, ਤੂੰ ਕੰਮ ਕਰ ਲਾ ਵੀ ਤੜਕੇ ਦੋ ਘੰਟੇ ਕੰਮ ਦੇ ਹੁੰਦੇ ਨੇ, ਇਹੀ ਬੈਠ ਕੇ ਲੰਘਾ ਲੈਣਾ ਤੂੰ।
ਅੱਠ ਕੱਲਾ ਇੱਥੇ ਮੈਂ ਜਾਣਾ ਚੱਲਦਾ, ਉਹ ਮੁੰਡਾ ਉਹ ਗੇੜਾ ਦੇ ਕੇ ਮੁੜ ਗਿਆ ਉਰੇ।
ਚਲ ਉਹ ਚਾਹ ਪਾਣੀ ਫੜਾ ਗਿਆ, ਇੰਨੀ ਬਹੁਤ। ਅੱਜ ਕੱਲ ਦੇ ਕਿਹੜੇ ਕਰਦੇ ਨੇ ਕੁਛ।
ਹਾਂ, ਹੋਰ ਉਹ ਕਹਿੰਦਾ ਲਓ ਜੀ ਚਾਹ ਤਾਂ ਆਈ, ਫੜੋ ਚਾਹ ਪੀ ਲਓ। ਚਾਹ ਪਿਆ ਕੇ ਵਗ ਗਿਆ ਬੱਚਾ। ਕੋਈ ਨਹੀਂ,
ਲੈ ਫਿਰ ਹੁਣ ਤੂੰ ਕਰਤਾ ਲੈ ਕੁਛ, ਫਿਰ ਇੱਥੇ ਦੁਪਹਿਰੇ ਠੋਕਤਾ ਦੇਖ ਲੈ ਫਿਰ।
ਕਰਾਂਗੇ ਕਰਾਂਗੇ, ਮੈਂ ਕਰੀ ਜਾਣਾ ਦੇਖ।
ਲੈ ਕਰੀ ਜਾਂਦਾ ਤੂੰ।
ਹਾਂ, ਹੋਰ ਕਿੰਨਾ ਦਾ ਕੰਮ ਕਰਤਾ।
ਕਰਤਾ ਇਹਨੇ ਪੈਸੇ ਨੂੰ ਖਾ ਖੜਦੇ ਫਿਰ ਮੈਨੂੰ ਇੰਨੇ ਚਾਹੀਦੇ ਨੇ ਜੀ।
ਹਾਂ, ਉਹ ਤਾਂ ਲੈਣੀ ਨੇ ਹੁਣ ਪੈਸੇ ਦਾ,
ਲੈ ਲੈਣੇ ਨੇ, ਕੰਮ ਵੀ ਕਰ ਫਿਰ ਕੰਮ ਦੀ ਮਿਲਣਗੇ।
ਪੈਸੇ ਹੁਣ ਦੋ ਲੱਖ ਰੁਪਇਆ ਲੈਣਾ ਘੱਟੋ ਘੱਟ,
ਦੋ ਨਾ ਤੈਨੂੰ ਕਦੇ ਚਾਰ ਲੱਖ ਦੇ ਦਈਏ, ਕੰਮ ਤਾਂ ਕਰਦਾ ਨਹੀਂ ਤੂੰ।
ਤਾਂ ਹੀ ਚੱਲੂ ਕੰਮ।
ਪਹਿਲਾਂ ਕਣਕ ਦਾ ਲੱਲਰ ਲਾਤਾ,
ਹੋਰ ਇਹ ਖਾਲ ਖੂਲ ਮਾਂਜ ਕੇ ਲੈਂਦਾ ਸਾਰਾ, ਕਣਕ ਨੂੰ ਗੌਰ ਨਾਲ ਪਾਣੀ ਦਿੱਤਾ ਸਾਰਾ।
ਉਹ ਪਾਣੀ ਲਾਉਣਾ ਦੀ ਪਹਿਲਾਂ ਸਹੁਰੇ ਨੂੰ ਤੁਰ ਗਿਆ, ਉਹ ਅਸੀਂ ਸਾਰਾ ਕੁਝ ਅਸੀਂ ਕਰਿਆ
ਹੋਰ ਕਣਕ ਕਣਕ ਸਾਰੀ ਆ ਸਾਰਾ ਕੰਮ ਮੈਂ ਕਰਿਆ, ਖਾਲ ਮਾਂਜ ਕੇ ਲੈਂਦਾ ਉਧਰੋਂ।
ਆ, ਤਾਂ ਹੀ ਕਣਕ ਦੇਖ ਲੈ ਤੂੰ ਕੀ ਕੁਛ ਹੋ ਗਿਆ ਐਤਕੀ।
ਕਣਕ ਬਹੁਤ ਨਿਕਲੀ ਆ,
ਲੈ ਨਿਕਲੀ ਆ ਬਹੁਤ, ਸਾਨੂੰ ਪਤਾ ਆੜਤੀਆ ਦੱਸਦਾ ਉਹਦਾ ਵੀ ਕਿੰਨੀ ਨਿਕਲੀ ਆ ਜਦੋਂ।
ਚਾਰ ਕੁਆਂਟਲ ਦੀ ਨਿਕਲੀ ਕਣਕ ਬਹੁਤ ਆ ਮੇਰਾ ਬੱਚਾ।
ਹਾਂ ਨਿਕਲੇ ਹੀ ਚਾਰ ਦੀ, ਲੋਕਾਂ ਦੀਆਂ ਪੰਜ ਪੰਜ ਦੀਆਂ ਨਿਕਲੀਆਂ ਨੇ।
ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਹਿਸਾਬ ਕਰੋਗੇ?
ਹਿਸਾਬ ਕੋਈ ਨਾ ਆੜਤੀ ਨਾਲ ਕਰਦੇ ਆ, ਫੇਰੇ ਕਰਾਂਗੇ ਹੁਣ ਤੇਰੇ ਨਾਲ ਹਿਸਾਬ ਨੂੰ। ਹੁਣੇ ਤੈਨੂੰ ਕੀ
ਨਹੀਂ ਫੇਰ ਮੈਨੂੰ ਤਾਂ ਦਿਓ ਨਾ ਪੈਸੇ।
ਤੈਨੂੰ ਦੇਵਾਂਗੇ ਕੋਈ ਨਾ, ਤੇਰੇ ਹਜੇ ਪੰਦਰਾਂ ਦਿਨ ਪਏ ਨੇ ਨਿਮਾਣੀ ਤੱਕ।
ਪੰਦਰਾਂ ਦਾ ਪਏ ਨੇ ਮੇਰੇ ਤੋਂ ਮੰਗਦੇ ਨੇ ਯਾਰ ਦੁਕਾਨਾਂ ਵਾਲੇ।
ਉਹ ਕੋਈ ਨਾ ਹੁਣ ਦੋ ਦਿਨਾਂ ਤੱਕ ਹੋ ਜੂ ਹਿਸਾਬ, ਕੰਮ ਤਾਂ ਕਰ ਲਾ ਤੂੰ। ਕੰਮ ਨਹੀਂ ਤੇ ਤਾਂ ਹੁੰਦਾ ਚੱਜ ਨਾਲ ਵਾਸਤਾ ਨਹੀਂ।
ਨਹੀਂ ਨਹੀਂ, ਕੰਮ ਤਾਂ ਹੁਣ ਮੈਂ ਕਰੀ ਜਾਂਦਾ ਯਾਰ। ਆਹ ਦੇਖ ਕਿੰਨਾ ਕਹੋ ਪੱਟ ਵੱਢ ਲੈਂਦੀ, ਖਾਲ ਮਾਂਜਦਾ ਉਧਰੋਂ।
ਬਰਸੀਮ ਸਾਰਾ ਸੁੱਕਿਆ ਪਿਆ, ਉਹਨੂੰ ਨਹੀਂ ਪਾਣੀ ਲਾਇਆ, ਕੁਛ ਹੋਰ ਨਹੀਂ।
ਬਰਸੀਮ ਨੂੰ ਹੁਣ ਰਮਾਵਾਂਗੇ ਤੜਕੇ।
ਹਾਂ ਗੱਲਾਂ ਮਰਵਾ ਲਾ ਜਿੰਨੀਆਂ ਮਰਜ਼ੀ ਗੱਲਾਂ ਨਹੀਂ ਮਰਵਾ ਲਾ। ਉਹ ਦੇ- ਤੌੜ ਦੇਖੀ ਕਿੱਡੇ ਕਿੱਡੇ ਕੱਖ ਖੜੇ ਨੇ ਤੌੜ ਤੇ, ਹਲਾਇਆ ਕਦੇ ਹੱਥ?
ਚੱਲ
ਕੁੱਤਾ ਵੀ ਪੂੰਛ ਮਾਰ ਕੇ ਬੈਠਦਾ ਵੀ ਜਗ੍ਹਾ ਕੋਕਣੀ।
ਚੱਲ, ਮੈਂ ਤਾਂ ਮੈਂ ਤਾਂ ਯਾਰ ਜਾਨਾ ਫਿਰ, ਤੂੰ ਕ- ਜਿਹਦਾ ਮਰਜ਼ੀ ਕਰਾ ਲਾ ਕੰਮ।
ਲੈ ਜਾਂਦਾ ਇਹ, ਤੂੰ ਪੰਦਰਾਂ ਦਿਨ ਲਾ ਜਿਹੜੇ ਲਾਉਣੇ ਨੇ ਹੁਣ, ਫੇਰ ਨਹੀਂ ਪੈਸੇ ਮਿਲਦੇ।
ਹੋਰ ਆ ਚੱਕ ਕਹੀ। ਹੋਰ ਨਾ ਨਾ, ਪੈਸੇ ਦੇਣੇ ਪੈਣਗੇ। ਹਾਂ,
ਕਿਉਂ ਪ- ਜਿਹੜੇ ਪੰਦਰਾਂ ਦਿਨ ਨੇ ਲਾ।
ਨਾ ਨਾ, ਪੈਸੇ ਦੋ ਲੱਖ ਰੁਪਈਆ।
ਚੱਲ ਕੋਈ ਨਾ ਜਾ ਤੂੰ, ਮੈਂ ਕਰਦਾ ਤੇਰੇ ਤੇ ਇਕੱਠ ਕਰੂੰ ਕੋਈ ਨਾ।
ਹਾਂ, ਕੋਈ ਨਾ ਕੋਈ ਨਾ, ਆ ਜੀ।
ਕਣਕ ਉਹਨੂੰ ਨਹੀਂ ਪਾਣੀ ਲਾਇਆ, ਉਦੋਂ ਸਹੁਰਿਆਂ ਨੂੰ ਤੁਰ ਗਿਆ ਹੈ। ਐ ਨਹੀਂ ਵੀ ਭਾਈ ਕੰਮ ਦਾ ਟਾਈਮ ਦਸ ਦਿਨ ਸਹੁਰਿਆਂ ਤੋਂ ਨਹੀਂ ਮੁੜਿਆ, ਉਦੋਂ ਸਾਰਾ ਕੁਛ ਆਪ ਕਰਿਆ। ਹਜੇ ਜੇ ਕੰਮ ਨੂੰ ਕਹਿ ਦੇ ਤਾਂ ਟੁੱਟ ਕੇ ਪੈਂਦਾ, ਮੈਨੂੰ ਕੰਮ ਨੂੰ ਕਿਉਂ ਕਹਿੰਦੇ, ਉਹ ਤੁਰ ਗਿਆ ਛੱਡ ਕੇ। ਵੀ ਆੜਤੀਆਂ ਨਾਲ ਹਿਸਾਬ ਕਿਤਾਬ ਕਰ ਲਈਏ, ਸਾਰਾ ਕੁਝ ਕਰਕੇ ਫੇਰੇ ਮਿਲਣਗੇ ਤੈਨੂੰ ਪੈਸੇ। ਹੁਣੇ ਭਾਲਦਾ ਪੈਸੇ ਵੀ ਪਤੰਦਰਾ ਹੈ ਤਾਂ ਸਾਡਾ ਸਾਰਾ ਕੰਮ ਪਿਆ, ਸੁਸਾਇਟੀਆਂ ਭਰਨੀਆਂ ਨੇ, ਹੋਰ ਜਵਾਕਾਂ ਦੀਆਂ ਫੀਸਾਂ ਆਈਆਂ ਪਈਆਂ ਨੇ, ਵੀ ਕੋਈ ਨਾ ਦੇ ਦਾਂਗੇ ਤੇਰੇ ਵੀ। ਇਹਨੂੰ ਰੱਖਦੀ ਨਹੀਂ ਯਾਰ ਐਤਕੀ ਪਰਾਂ ਇਹਨੂੰ ਖਾ ਵੜਦੇ ਆ, ਇਹਦਾ ਕੋਈ ਹੋਰ ਬੰਦਾ ਕੋਈ ਵਧੀਆ ਰੱਖਦੇ ਆ, ਇਹਦਾ ਘਾਟਾ ਪਵਾ ਦਿੰਦਾ ਹਰੇਕ ਸਾਲ। ਚੱਲ ਹੁਣ ਜਾ ਕੇ ਆੜਤੀ ਨਾਲ ਹਿਸਾਬ ਕਰਕੇ ਫੇਰ ਦੇਖਦੇ ਆ ਇਹਦਾ ਕੀ ਬਣਦਾ ਇਹਦੇ ਨਾਲ।
ਆਪਾਂ ਨੇ ਰਹਿਣਾ ਹੀ ਨਹੀਂ ਯਾਰ ਇਹਨਾਂ ਨਾਲ। ਹਾਂ, ਉੱਥੋਂ ਕੰਮ ਕਰਦੇ ਰਹਿੰਦੇ ਆ ਸਾਰੀ ਦਿਹਾੜੀ। ਇਹ ਕਹਿੰਦੇ ਐ ਨਹੀਂ ਕਰਿਆ, ਉਹ ਨਹੀਂ ਕਰਿਆ। ਹੁਣ ਪਤਾ ਨਹੀਂ ਕਿਹਨੂੰ ਲਿਆਉਣਗੇ। ਕਹਿੰਦਾ ਇਹ ਉਲਟਾ ਮੈਨੂੰ ਕਹਿੰਦਾ ਇਕੱਠ ਕਰਾਂਗੇ, ਖਾਲੀ ਸਰਪੰਚ ਨੂੰ ਲਿਆਉਣਗੇ, ਖਾਲੀ ਕਿਹਨੂੰ ਲਿਆਉਣਾ, ਕਿਹਨੂੰ ਮਰਜ਼ੀ ਲਿਆਉਣਾ, ਆਪਾਂ ਨੇ ਕੀ ਡਰਨਾ। ਇੱਥੋਂ ਆਏ ਹੋ ਜਾ, ਇੱਥੋਂ ਆਏ ਹੋ ਜੇ। ਫੇਰ ਕਹਿੰਦੇ ਨੇ ਕੁਛ ਨਹੀਂ ਕਰਿਆ, ਕੁਛ ਨਹੀਂ ਕਰਿਆ। ਮੈਂ ਖੜਦਾ ਹੀ ਨਹੀਂ ਹੈਗਾ ਜਾ ਕੇ, ਜਾਂ ਉਹ ਕੰਮ ਕਰਨ ਲੱਗਦਾ ਤੜਕੇ ਤੋਂ ਲਾ ਕੇ ਕਰੀ ਜਾਂਦੇ ਆ, ਕਰੀ ਜਾਂਦੇ ਆ। ਮੈਨੂੰ ਤਾਂ ਬਥੇਰੇ ਕਹਿੰਦੇ ਨੇ ਯਾਰ ਮੈਨੂੰ ਕੋਈ ਘਾਟਾ ਹੈ, ਮੈਂ ਤਾਂ ਹੋਰ ਕਿਸੇ ਨਾਲ ਕਰ ਲੂੰਗਾ।
ਉਹ ਕੀ ਗੱਲ ਹੋ ਗਈ ਭੋਲਿਆ?
ਉਹ ਇਹਦਾ ਕੁਛ ਨਹੀਂ ਜੀ, ਉੱਥੇ ਬਸ ਬੜਾ ਜਿਹਾ ਲੜਦੇ ਪਏ, ਹਿਸਾਬ ਕਿਤਾਬ ਜਿਹਾ ਕਰਨਾ ਉਹਨਾਂ ਨਾਲ ਜਾ ਕੇ।
ਕੀ ਗੱਲ ਹੋ ਗਈ ਐ ਜੀ ਲੜਾਈ ਨੂੰ?
ਉਹ ਲੜਾਈ ਨੂੰ ਮੈਂ ਪੱਟੀ ਛਾਂਗਦਾ ਤੇ ਉਹ ਕਹਿੰਦਾ ਤੂੰ ਕੰਮ ਨਹੀਂ ਕਰਦਾ।
ਹੂੰ, ਕੰਮ ਤਾਂ ਯਾਰ ਵਧੀਆ ਕਰਦਾ ਤੂੰ, ਮੈਂ ਦੇਖਿਆ।
ਹਾਂ, ਉਹ ਕਹਿੰਦਾ ਹਾਂ, ਉਹ ਕਹਿੰਦਾ ਮੈਂ ਤੈਨੂੰ ਰੱਖਣਾ ਨਹੀਂ।
ਹੂੰ,
ਮੈਂ ਵੀ ਚੱਲ ਤੇਰੀ ਮਰਜ਼ੀ ਆ, ਨਹੀਂ ਰੱਖਣਾ ਭਾਈ,
ਤੂੰ ਛੱਡ, ਤੂੰ ਇੱਧਰ ਮੇਰੇ ਨਾਲ ਆ।
ਬਸ ਤੇਰੇ ਨਾਲ ਆ ਜਾਂਗੇ।
ਬੋਲ ਕਿੰਨੇ ਪੈਸੇ ਲੈਣੇ ਨੇ?
ਦੇਖ ਦੋ ਲੱਖ ਰੁਪਇਆ ਦੇ ਦੋਗੇ?
ਲੈ ਲਈ। ਉਹਦੇ ਕਿੰਨੇ ਦਿਨ ਰਹਿੰਦੇ ਨੇ ਤੇਰੇ? ਕਿੰਨੀ
ਉਹ ਪੰਦਰਾਂ ਕੁ ਰਹਿ ਗਏ ਜੀ।
ਪੰਦਰਾਂ ਦਿਨਾਂ ਦੇ ਅਹ, ਲਾਉਣੇ ਨੇ ਤਾਂ ਉਹਦੇ ਕਿ ਪੈਸੇ ਦੇਣੇ ਨੇ ਉਹਦੇ ਪੰਦਰਾਂ ਦਿਨਾਂ ਦੇ?
ਨਾ ਉਹ ਲਾ ਦਾਂਗੇ ਜੀ ਫਿਰ, ਬਾਕੀ ਤੁਹਾਡੀ ਮਰਜ਼ੀ ਆ, ਨਹੀਂ ਪਰ ਪੈਸੇ ਦੇ ਦਾਂਗੇ।
ਬਸ ਠੀਕ ਆ, ਹਜੇ ਤਾਂ ਹਜੇ ਰਹਿਣਾ ਟੀਮ ਜੀ ਜੀਰੀ ਦਾ ਆਪਣਾ, ਕੋਈ ਗੱਲ ਨਹੀਂ ਹਨਾ।
ਹਾਂ ਹਾਂ ਹਾਂ
ਚੱਲ ਜੇ ਪੰਦਰਾਂ ਦਿਨ ਲਾਉਣੇ ਲਾ ਵੀ ਲੈ।
ਹਾਂ ਠੀਕ ਹੈ, ਲਾ ਦੇਣੇ ਜੀ, ਪਰ ਫਿਰ ਐਂ ਗੁੱਸਾ ਜਿਹਾ ਨਹੀਂ ਹੋਊਗਾ, ਲਾ ਦੇਣੇ ਆ।
ਹਾਂ ਬਸ ਚਾਰ ਤਰੀਕ ਹੋ ਗਈ ਅੱਜ, ਵੀਹ ਤਰੀਕ ਤੱਕ ਆ ਜਾਏਗਾ।
ਹਾਂ ਹਾਂ ਹਾਂ, ਆ ਜਾਊਗਾ ਜੀ, ਆ ਜਾਊ।
ਹੈਂ, ਬਸ ਠੀਕ ਹੈ। ਬਸ ਵੀ ਉਦੋਂ ਬਾਅਦ ਆਪਣਾ ਕੰਮ ਭੱਖ ਜਾਣਾ ਫਿਰ ਆਪਣਾ ਹਨਾ।
ਠੀਕ ਹੈ, ਬਸ ਠੀਕ ਹੈ ਜੀ, ਠੀਕ ਹੈ।
ਤੁਹਾਨੂੰ ਵਾਹਣ ਵੂਹਣ ਵਾਏ ਜਾਣਗੇ, ਤੁਹਾਨੂੰ ਵੱਟਾਂ ਵੋਟਾਂ ਦਾ ਫਿਰ ਉਦੋਂ ਬਾਅਦ ਆਪਣਾ ਚੱਲੂ ਕੰਮ।
ਹਾਂ ਜੀ ਹਾਂ ਹਾਂ, ਕੰਮ ਤਾਂ ਤੁਹਾਨੂੰ ਪਤਾ ਹੀ ਹੈ, ਮੈਂ ਕੰਮ ਤਾਂ ਕਰੀ ਜਾਣਾ ਆਪੇ।
ਠੀਕ ਹੈ, ਬਸ ਠੀਕ ਹੈ।
ਹਾਂ ਬਸ ਹਾਂ, ਨਾ ਨਾ ਕੋਈ ਨਾ ਜੀ, ਕੋਈ ਨਾ।
ਬਸ ਤੇਰੇ ਤੇ ਸਿਰ ਤੇ ਹੋਊ ਕੰਮ ਆਪਣਾ, ਤੈਨੂੰ ਪਤਾ ਹੀ ਹੈ ਫਿਰ ਬਾਹਰ ਅੰਦਰ ਫਿਰਦੇ ਰਹਿੰਦੇ ਆਪਾਂ ਠੀਕ ਹੈ,
ਹਾਂ ਠੀਕ ਹੈ ਜੀ, ਫਿਰ ਤੁਹਾਡੇ ਨਾਲ ਪੱਕਾ।
ਬਸ ਠੀਕ ਹੈ।
ਚੰਗਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਚੰਗਾ ਭੋਲਾ, ਫਿਕਰ ਨਾ ਕਰੀ। ਬਸ ਠੀਕ ਹੈ, ਚੰਗਾ, ਓਕੇ।
ਹੋਰ ਜੀ ਭਾਈ ਸਾਹਿਬ?
ਹੋਰ ਜਗਮੇਲ, ਕੀ ਹਾਲ ਆ ਬ੍ਰਦਰ?
ਠੀਕ ਠਾਕ ਜੀ, ਵਧੀਆ ਵਧੀਆ ਜੀ ਵਧੀਆ।
ਹੋਰ ਲੇਟ ਹੀ ਹੋ ਗਿਆ।
ਬਸ ਜੀ ਕੰਮ ਧੰਦੇ ਹੋਰ ਨਹੀਂ ਲੋਟ ਆਉਂਦੇ।
ਉਹ ਮੈਂ ਡੀਕਦਾ ਸੀ, ਮੈਂ ਬਹੁਤ ਤਰੀਕ ਹੋ ਗਈ ਯਾਰ, ਹਿਸਾਬ ਕਿਤਾਬ ਕਰੀਏ ਆਪਦਾ।
ਹਾਂ ਚਲੋ ਲੈ ਦੇਖੋ ਮਿਲਾਓ ਫਿਰ ਹਿਸਾਬ ਕਿਤਾਬ।
ਮੈਂ ਤਾਂ ਡੀਕ ਰਿਹਾ ਸੀ ਵੀ ਆਇਆ ਨਹੀਂ ਯਾਰ।
ਬਸ ਆ ਤੂੜੀ ਤਾੜੀ ਨੂੰ ਜੀ ਟਾਈਮ ਲੱਗ ਗਿਆ।
ਹਾਂ ਚਲ ਕੰਮ ਤਾਂ ਕਰਨੇ ਹੀ ਹੁੰਦੇ ਨੇ।
ਹੂੰ, ਇੱਕ ਰੇਜਰ ਰੂਜਰ ਲਵਾਉਣੇ ਤੀ।
ਹਾਂ ਉਹ ਵੀ ਮੂੰਗੀ ਮੰਗੀ ਹੁਣ ਆਇਆ, ਚੱਲ ਮੂੰਗੀ ਬੀਜੀ ਜਾਂਦੀ ਆ। ਹਿਸਾਬ ਦਾ ਮੈਂ ਤੇਰਾ ਤਾਰੀਓ ਬੈਠਾ ਤੀ।
ਅੱਛਾ।
ਹੂੰ ਤੂੰ ਮਲਿਆਉਣਾ ਮਲਿਆਲਾ ਭਾਈ ਆਪਦਾ।
ਹਾਂ,
ਫਸਲ ਘੱਟ ਆਈ ਆ ਯਾਰ ਇੱਕ ਦੀ।
ਹਾਸਲ ਆਈ ਆ ਜੀ ਇੱਕ ਸੌ ਤੀਹ ਕੁ ਵਿੱਘੇ ਦੀ ਆਈ ਆ ਤੁਹਾਡੇ ਕੋਲੇ।
ਹਾਂ ਫਿਰ ਅੱਸੀ ਵਿਗੇ ਤਾਂ ਠੇਕੇ ਦੀ ਤੀ, ਸੱਠ ਤੇਰੀ ਆਪਦੀ ਤੀ ਯਾਰ।
ਬਸ ਫਿਰ ਕੁਛ ਘਰੇ ਰਹਿ ਗਈ ਵੀਹ ਤੀਹ ਕੁਆਂਟਲ ਜੀ।
ਅੱਛਾ।
ਘਰੇ ਵੀ ਫਿਰ ਟੱਬਰ ਦਾ ਕੰਮ ਆ।
ਹੂੰ ਹੂੰ ਹੂੰ। ਹੋਰ ਵੀਰੇ ਮਲਿਆ ਐਂਟਰੀਆਂ ਫਿਰ।
ਹਾਂ ਲਓ ਜੀ।
ਪਹਿਲੀ ਤਾਂ ਐਂਟਰੀ ਠੇਕਾ ਗਿਆ ਵੀਰੇ ਪੰਜ ਲੱਖ ਵੀਹ ਹਜ਼ਾਰ, ਠੀਕ ਆ।
ਹਾਂ ਜੀ, ਪੰਜ ਵੀਹ ਜੀ। ਹਾਂ ਜੀ, ਹਾਂ ਹਾਂ ਜੀ।
ਡੇਢ ਲੱਖ ਰੁਪਇਆ ਗਿਆ ਤੇਰੇ ਘਰ ਖਰਚ ਵਾਸਤੇ।
ਹਾਂ, ਉਹ ਖਾਤੇ 'ਚ ਪਾ ਤਾ ਜੀ ਤੁਸੀਂ ਉਦੋਂ।
ਹਾਂ ਉਹ ਜਦੀ ਹਿਸਾਬ ਕਰਨ ਤੋਂ ਬਾਅਦ ਠੇਕੇ ਤੋਂ ਬਾਅਦ ਤੇਰੇ ਡੇਢ ਲੱਖ ਰੁਪਇਆ ਖਾਤੇ 'ਚ ਪਾਤਾ ਸੀ, ਠੀਕ ਆ।
ਹਾਂ ਜੀ, ਹਾਂ ਜੀ, ਹਾਂ ਜੀ।
ਡੇਢ ਲੱਖ ਰੁਪਇਆ ਫਿਰ ਲੈ ਕੇ ਗਿਆ ਤੂੰ ਡੀਜ਼ਲ ਨੂੰ।
ਡੀਜ਼ਲ ਹਾਂ ਜੀ, ਇਹ 'ਚ ਯੂਰੀਆ ਵਗੈਰਾ ਆ ਗਿਆ ਸਾਰਾ ਕੁਛ, ਪੰਜਾਹ ਕੁ ਦਾ ਡੀਜ਼ਲ ਤੀ।
ਹਾਂ ਮੰਨ ਲਾ ਡੀਜ਼ਲ ਨੂੰ ਕਹਿਤਾ ਨਾ ਤੈਂ, ਤੇ ਚਾਲੀ ਹਜ਼ਾਰ ਰੁਪਇਆ ਡੀਏਪੀ ਦਾ ਦਿੱਤਾ ਦਵਾਈਆਂ ਵਾਲੇ ਨੂੰ, ਠੀਕ ਆ।
ਹਾਂ ਹਾਂ। ਹਾਂ ਜੀ, ਹਾਂ ਜੀ।
ਦੋ ਵਾਰੀ ਤੇਰੀ ਮੋਟਰ ਮੱਚ ਗਈ, ਵੀਹ ਵੀਹ ਹਜ਼ਾਰ ਰੁਪਇਆ ਉਹ ਲੱਗ ਗਿਆ।
ਹਾਂ ਜੀ, ਵੀਹ ਹਜ਼ਾਰ ਰੁਪਈਆ। ਹੂੰ ਹੂੰ।
ਫਿਰ ਸਪਰੇਹਾਂ ਦਾ ਲੱਗ ਗਿਆ ਤੇਰਾ ਚਾਲੀ ਹਜ਼ਾਰ ਰੁਪਇਆ।
ਹਾਂ ਜੀ, ਹਾਂ।
ਫਿਰ ਕਪੈਨ ਵਾਲੇ ਨੂੰ ਦਿੱਤਾ ਪੱਚੀ ਹਜ਼ਾਰ ਰੁਪਇਆ, ਤੂੜੀ ਦਾ ਦਿੱਤਾ ਪਚਵੰਜਾ ਹਜ਼ਾਰ ਰੁਪਇਆ, ਇੱਕ ਲੱਖ ਪੰਜਾਹ ਹਜ਼ਾਰ ਰੁਪਇਆ ਸਟੈਟੀ ਭਰੀ, ਠੀਕ ਆ ਨਾ।
ਪੱਚੀ ਹਜ਼ਾਰ। ਹਾਂ ਜੀ, ਹਾਂ ਜੀ, ਹਾਂ। ਹਾਂ, ਸੁਸਾਇਟੀ ਦਾ ਹੋ ਗਿਆ ਜੀ। ਹੂੰ।
ਪੱਚੀ ਹਜ਼ਾਰ ਉਹ ਤੁਹਾਡਾ ਇੱਕ ਉਹ ਆ ਮੁੰਡਾ ਆਈਲੈਟਸ ਵਾਲਾ, ਪੱਚੀ ਹਜ਼ਾਰ ਰੁਪਇਆ ਉਹ ਲੈ ਗਿਆ ਤੀ।
ਅੱਛਾ, ਫਿਰ ਉਹ ਨਹੀਂ ਮੇਰੇ ਕੰਨੀ ਨੋਟ ਉਹ ਸੁੱਤੋਂ।
ਨਹੀਂ ਉਹ ਆ ਕੇ ਮੇਰੇ ਤੋਂ ਲੈ ਗਿਆ ਸੀਗਾ।
ਅੱਛਾ, ਉਹ ਮੋਬਾਇਲ ਮੋਬੂਲ ਨਾ ਉਹਨੇ ਲੈ ਗਿਆ ਹੋਵੇ ਕੋਈ।
ਹੂੰ ਨਹੀਂ ਦੇਖ ਇਹ ਤਾਂ ਹੁਣ ਤੈਨੂੰ ਪਤਾ ਵੀਰੇ, ਮੰਨ ਲਾ ਵੀ ਪੱਚੀ ਹਜ਼ਾਰ ਰੁਪਇਆ ਉਹਦਾ ਆਈਲੈਟਸ ਵਾਲੇ ਦਾ।
ਚਲੋ ਕੋਈ ਨਾ ਜੀ।
ਹਾਂ ਅੱਸੀ ਹਜ਼ਾਰ ਰੁਪਇਆ ਤੇਰਾ ਵਿਆਜ ਹੋ ਗਿਆ, ਗਿਆਰਾਂ ਲੱਖ ਪਚਾਸੀ ਹਜ਼ਾਰ ਰੁਪਇਆ ਵਗ ਗਿਆ ਤੇਰੇ ਕੋਲ।
ਅੱਛਾ ਜੀ। ਹਾਂ ਜੀ, ਠੀਕ ਹੈ ਜੀ। ਆ ਪੱਚੀ ਲਾ ਕੇ ਗਿਆਰਾਂ ਪਚਾਸੀ ਹੋ ਗਿਆ।
ਤੇ ਪੰਜ ਸੌ ਵੀਹ ਕੁਆਂਟਲ ਤੇਰੀ ਕਣਕ ਆਈ ਆ, ਠੀਕ ਆ ਨਾ।
ਠੀਕ ਹੈ ਜੀ। ਹਾਂ ਹਾਂ ਜੀ, ਹਾਂ।
ਗਿਆਰਾਂ ਲੱਖ ਤਰਾਸੀ ਹਜ਼ਾਰ ਦੀ ਹੋ ਗਈ, ਛਿਆਹਠ ਸੌ ਰੁਪਇਆ ਤੇ ਲੇਬਰ ਖਰਚਾ ਪੈ ਗਿਆ, ਇੱਕ ਲੱਖ ਛਿਹੱਤਰ ਹਜ਼ਾਰ ਰੁਪਇਆ ਹੋ ਗਿਆ ਤੇਰੇ ਕਿੰਨੀ,
ਠੀਕ ਹੈ ਜੀ। ਠੀਕ ਹੈ ਜੀ, ਕਣਕ ਦਾ ਹੋ ਗਿਆ ਜਾਣੀ ਜੀ।
ਠੀਕ ਆ। ਕਣਕ ਦਾ ਤੇਰਾ ਮੇਰੇ ਕਿੰਨੀ ਇੱਕ ਲੱਖ ਗਿਆਰਾਂ ਲੱਖ ਛਿਹੱਤਰ ਹਜ਼ਾਰ ਦੀ ਤੇਰੀ ਕਣਕ ਆ ਗਈ, ਗਿਆ ਹੋਇਆ ਗਿਆਰਾਂ ਲੱਖ ਪਚਾਸੀ ਹਜ਼ਾਰ ਰੁਪਇਆ, ਛਿਆਸੀ ਸੌ ਰੁਪਇਆ ਇੰਨਾ ਕੁਛ ਕਰਕੇ ਤੇਰੇ ਕਿੰਨੀ ਫੇਰ ਨਿਕਲ ਗਿਆ।
ਹਾਂ ਜੀ, ਹਾਂ ਜੀ। ਹਾਂ ਜੀ, ਹਾਂ ਜੀ। ਠੀਕ ਹੈ ਜੀ।
ਹਜੇ ਠੇਕਾ ਜਾਣਾ, ਸਾਰੇ ਖਰਚੇ ਹੋਰ ਮੂਹਰੇ ਜਾਣੇ ਨੇ, ਛਿਆਸੀ ਸੌ ਰੁਪਇਆ ਨਿਕਲ ਗਿਆ।
ਹਾਂ ਜੀ, ਹਾਂ। ਹਾਂ ਜੀ, ਹਾਂ ਜੀ, ਹਾਂ ਜੀ।
ਹਾਂ ਬਸ ਠੀਕ ਆ, ਮਲਿਆਲੀਆਂ ਆਪਦਾ।
ਹਾਂ, ਠੀਕ ਹੈ ਜੀ। ਚਲੋ ਉਹ ਤਾਂ ਮਿਲੇ ਗਿਆ ਜੀ ਇਹ ਤਾਂ।
ਨਹੀਂ ਕੋਈ ਫਰਕ ਹੁੰਦਾ ਕੱਢ ਲਈ ਨਾ, ਦੇਖ ਲਈ।
ਬਾਕੀ ਬਾਕੀ ਹੁਣ ਫਿਰ ਸਾਢੇ ਕੁ ਪੰਜ ਲੱਖ ਤਾਂ ਠੇਕੇ ਦਾ ਪਾ ਦਿਓ ਜੀ।
ਹਾਂ ਉਹ ਤਾਂ ਪੈ ਜੂ, ਕੋਈ ਗੱਲ ਨਹੀਂ।
ਅਤੇ ਇਹੀ ਡੇਢ ਦੋ ਲੱਖ ਰੁਪਈਆ ਘਰ ਵਾਸਤੇ ਚਾਹੀਦਾ ਹੋਊ।
ਹਾਂ, ਉਹ ਜੋ ਪਾ ਦੂੰ, ਕੋਈ ਨਾ, ਮੈਨੂੰ ਜੋੜ ਕੇ ਦੱਸ ਦੀ, ਜਿੰਨੇ ਚਾਹੀਦੇ ਨੇ ਉਹਨੇ ਤੇਰੇ ਖਾਤੇ 'ਚ ਪੈ ਜਾਣਗੇ।
ਹਾਂ, ਤੇ ਬਾਕੀ ਆਪਣਾ ਦਵਾਈਆਂ ਦਵੂਈਆਂ ਵਾਲੇ ਦਾ ਤੁਸੀਂ ਨਿਬੇੜਿਆ ਏ, ਉਹਨੂੰ ਕਹਿ ਦਿਓ ਗਾਹਾਂ ਵਾਲੀਆਂ ਦਵਾਈਆਂ।
ਹਾਂ, ਉਹ ਦੇ ਦੂੰ, ਉਹ ਤਾਂ ਮੈਂ ਸਾਰਿਆਂ ਦੇ ਇਕੱਠਿਆਂ ਦਾ ਜਾਨਾ, ਉੱਥੋਂ ਚੈੱਕ ਦਿਆਉਣਾ, ਨਿਬੜ ਜਾਂਦਾ ਕੰਮ।
ਠੀਕ ਆ ਜੀ, ਚਲੋ ਠੀਕ ਆ ਜੀ ਫਿਰ।
ਹੂੰ ਹਾਂ ਠੀਕ ਹੈ ਵੀਰੇ, ਕੋਈ ਨਾ, ਬਸ ਮੈਨੂੰ ਦੱਸ ਦੇ, ਮੈਂ ਪਾ ਦੂੰ ਜਿੱਦੇ ਠੇਕਾ ਠੂਕਾ ਦੇਣਾ ਹੋਊਗਾ।
ਚੰਗਾ ਜੀ ਫਿਰ। ਠੀਕ ਆ ਜੀ।
ਹੂੰ
ਉਹ ਸੱਚ ਹੋਰ ਤੀ ਇੱਕ ਗੱਲ,
ਹੁਕਮ ਵੀਰੇ।
ਉਹ ਆਪਣਾ ਆਈਲੈਟਸ ਵਾਲਾ ਮੁੰਡਾ, ਉਹ ਕਹਿੰਦਾ ਮੈਂ ਜਾਣਾ ਬਾਹਰ।
ਅੱਛਾ। ਹੂੰ
ਉਹ ਏਜੰਟ ਨਾਲ ਵੀ ਗੱਲਬਾਤ ਕਰੀ ਫਿਰਦਾ ਪਤੰਦਰ, ਤੀਹ ਲੱਖ ਚੁੱਕਾ ਬੁੱਕਾ ਕਰਿਆ।
ਹੂੰ ਤੀਹ ਲੱਖ?
ਹੋਰ
ਉਹ ਤੀਹ ਲੱਖ ਪਤੰਦਰਾ, ਤੀਹ ਲੱਖ ਦਾ ਵਿਆਜ ਕਿੰਨਾ ਬਣੂ?
ਚਲੋ ਜੇ ਤੁਸੀਂ
ਤਿੰਨ ਲੱਖ ਸਾਢੇ ਤਿੰਨ ਲੱਖ ਦਾ ਵਿਆਜ ਹੀ ਬਣ ਜੂ।
ਚਲ ਆਪੀ ਕਮਾ ਕੇ ਭਰੂ ਜੀ, ਆਪਾਂ ਨੂੰ ਕੀ।
ਉਹ ਕਮਾਈਆਂ ਕਿੱਥੇ ਨੇ, ਉੱਥੇ ਭੁੱਖੇ ਮਰਦੇ ਨੇ ਮੁੰਡੇ, ਪੁੱਛ ਲਓ ਜਿਹਦੇ ਗਏ ਹੋਏ ਨੇ। ਇੰਨਾ ਵਿਆਜ ਕਿੱਥੋਂ ਭਰਿਆ ਜਾਊਗਾ?
ਹੁਣ ਹਟਦਾ ਨਹੀਂ, ਕਰੀਏ ਕੀ?
ਪਰ ਇੰਨੇ ਦਾ ਤਾਂ ਵਿਆਜ ਬਹੁਤ ਪਊ ਵੀਰੇ, ਤੀਹ ਲੱਖ ਤਾਂ ਉਹੀ ਹੋ ਗਿਆ, ਘਰ ਦੇ ਖਰਚੇ ਕਿੰਨੇ ਨੇ, ਬਿਮਾਰੀਆਂ ਠਮਾਰੀਆਂ ਦੇ ਖਰਚੇ ਕਿੰਨੇ ਨੇ, ਠੇਕੇ ਠੁਕੇ ਕਿੰਨੇ ਭਰਾਂਗੇ, ਫਿਰ ਕਦੇ ਮੋਟਰ ਜੀਰੀ ਲਵਾਈ ਦਾ ਖਰਚਾ ਕਿੰਨਾ, ਹੁਣ ਮੂਹਰੇ ਕਿੰਨੇ ਖਰਚੇ ਪੈਣਗੇ।
ਹਾਂ, ਇਹ ਤਾਂ ਹੈਗਾ ਜੀ। ਚਲ ਹੁਣ ਉਹ ਹਟ ਨਹੀਂ ਰਿਹਾ ਜੀ, ਹੁਣ ਕਰੀਏ ਕੀ? ਜਵਾਕ ਹੈ ਸਾਲਾ, ਕਿਤੇ ਹੋਰ ਨਾ ਗਲਤ ਕੰਮ ਕਰ ਲੇ ਕੋਈ।
ਇਹ ਦੇਖ ਲਓ ਵੀਰੇ, ਜ਼ਮੀਨ ਜਮੂਨ ਵੇਚ ਲਓ, ਵਿਆਜ ਲੈ ਬੈਠੂ, ਸਾਰੀ ਵਿਕ ਜੂਗੀ। ਜਵਾਕ ਜੇ ਤੁਹਾਨੂੰ ਆਏ ਆ ਵੀ ਜਵਾਕ ਮੋੜ ਦੂਗਾ, ਜਵਾਕ ਤਾਂ ਨਹੀਂ ਦੇਖ ਮੋੜਦਾ,
ਉਹ ਤਾਂ ਕਹਿੰਦਾ ਮੈਂ ਮੋੜੂ।
ਆਪਾਂ ਹੀ ਲਾ ਲਓ ਹਿਸਾਬ, ਸਾਰੇ ਖਰਚੇ ਨੇ ਵੀਰੇ ਉੱਥੇ ਦੇ, ਜਵਾਕ ਕਿਵੇਂ ਮੋੜ ਦਊਗਾ?
ਹੁਣ ਹੁਣ ਆਏ ਆ, ਜੇ ਨਾ ਕੋਈ ਗੱਲਬਾਤ ਕਰੀ, ਉਹ ਸਾਲਾ ਤਿੱਖਾ ਜ਼ਿਆਦੇ ਆ, ਉਹ ਤਾਂ ਕਹੂ ਮੈਂ ਤਾਂ ਆਪਦੇ ਹਿੱਸੇ ਦੀ ਵੇਚਦਾ, ਐ ਕਰਦਾ ਵਾਹ ਕਰਦਾ।
ਕਿਹਦੇ ਜਵਾਕ ਮੋੜਦੇ ਨੇ? ਦੇਖ ਲਓ ਵੀਰੇ, ਇਹ ਤਾਂ ਵਿਆਜ, ਇਹ ਤਾਂ ਦੇਖੋ ਮੈਨੂੰ ਤਾਂ ਕੀ ਲੈਣਾ, ਫਿਰ ਵੱਧ ਵੇਚੋਗੇ, ਮੈਂ ਤਾਂ ਵਿਆਜ ਬਣਨਾ, ਮੈਂ ਤਾਂ ਤੂੰ ਕਰ ਲਿਓ, ਪਰ ਇੰਨਾ ਪੈਸਾ ਔਖਾ ਬਹੁਤ ਆ, ਸਾਰਾ ਬਜਟ ਹਿੱਲ ਜੂਗਾ।
ਚਲੋ ਦੇਖਦੇ ਆ ਉਹਨੂੰ, ਜੇ ਮਨਾ ਕੇ ਮੰਨ ਗਿਆ।
ਹਾਂ, ਇਹ ਤਾਂ ਤੁਸੀਂ ਆਪਦਾ ਮੇਰੇ ਹਿਸਾਬ ਨਾਲ ਤਾਂ ਜ਼ਮੀਨ ਵੇਚ ਲਓ, ਵਧੀਆ ਰਹੋਗੇ। ਉਨੀ ਦੋ ਚਾਰ ਵਿੱਘਿਆਂ ਨਾਲ ਸਰਜੂ। ਇਹ ਬਾਹਰਲੇ ਮੁੜਦੇ ਮਰਦੇ ਤਾਂ ਹੈ ਨਹੀਂ, ਜਵਾਕ ਤਾਂ ਬਾਹਰ ਉਵੇਂ ਭੁੱਖੇ ਮਰਦੇ ਨੇ। ਕਿਹਦਾ ਜਵਾਕ ਉੱਥੇ ਮੰਨ ਲਓ ਸਹੀ ਨੇ ਕਿ ਸਾਰੇ ਤਾਂ ਭੁੱਖੇ ਮਰਦੇ ਨੇ।
ਬਹੁਤ ਸਮਝਾਇਆ ਜੀ, ਮੰਨਦਾ ਨਹੀਂ।
ਓਏ ਉਨੇ ਪੈਸਿਆਂ ਦਾ ਗੁਰੂ ਉਰੇ ਕੋਈ ਕਾਰੋਬਾਰ ਤੋਰ ਕੇ ਦੇ ਦਿਓ ਤੀਹ ਲੱਖ ਚ, ਤੀਹ ਲੱਖ ਦਾ ਏਜੰਟ ਨੂੰ ਦੇਵੋਗੇ, ਟਿਕਟਾਂ ਦੇ ਹੋ ਗਏ, ਕੱਪੜੇ ਲੀੜੇ ਦੇ ਹੋ ਗਏ, ਨਾਲ ਨੂੰ ਹੋ ਗਏ, ਪੰਜਾਹ ਲੱਖ ਚ ਖਹਿੜਾ ਸੁੱਟੂ। ਪੰਜਾਹ ਲੱਖ ਦੇ ਉਰੇ ਜਿਹੜਾ ਕੋਈ ਮਰਜ਼ੀ ਕੰਮ ਤੋਰ ਕੇ ਦੇ ਦਿਓ।
ਚਲੋ ਦੇਖਦੇ ਆ, ਜੇ ਤਾਂ ਮੰਨ ਗਿਆ ਠੀਕ ਆ ਜੀ, ਫਿਰ ਉਹ ਦੂਜੇ ਬਾਕੀ ਵੱਡੇ ਭਾਈ ਨਾਲ ਕਰ ਲੈਂਦੇ ਆ ਸਲਾਹ।
ਹਾਂ, ਉਹ ਰਾਏ ਕਰ ਲਓ, ਪੰਜਾਹ ਲੱਖ ਦੇ ਉਰੇ ਕੋਈ ਮਰਜ਼ੀ ਕੰਮ ਤੋਰ ਦਿਓ, ਉੱਥੇ ਦਿਹਾੜੀਆਂ ਹੀ ਕਰਨਗੇ, ਕਿੱਥੇ ਸੈੱਟ ਆਊ ਕੰਮ।
ਠੀਕ ਆ ਜੀ, ਚੰਗਾ ਜੀ ਫਿਰ।
ਚੰਗਾ ਵੀਰੇ। ਲੈ ਕਮਾਲ ਦੀ ਗੱਲ ਆ, ਤੀਹ ਲੱਖ ਹੋਰ ਵੀ ਲੱਗਣਗੇ, ਪੰਜਾਹ ਲੱਖ ਤੇ ਸੂਈ ਛੱਡੂਗੀ। ਜ਼ਮੀਨ ਸੱਠ ਵਿੱਘੇ ਆ, ਠੇਕਾ ਵੀ ਪਤੰਦਰਾ ਤੂੰ ਸੋਚ ਭਰੇਗਾ ਕਿੱਥੋਂ, ਮੋੜੇਗਾ ਕਿੱਥੋਂ? ਜਮਾਂ ਹੀ ਸ਼ਰਮ ਲਾਹੀ ਪਈ ਆ ਲੋਕਾਂ ਨੇ ਤਾਂ ਯਾਰ। ਆਇਆ ਥੋੜਾ ਹੁੰਦਾ ਹੁੰਦਾ ਵੀ ਸਾਰੇ ਉਦੋਂ ਹੀ ਚੱਲੀ ਜਾਂਦਾ ਹੁੰਦਾ, ਉਰਾਂ ਪਰਾਂ ਤੋਂ ਵੀ ਕਰਨੇ ਪੈਂਦੇ ਹੁੰਦੇ ਨੇ। ਬਾਹਲੀ ਉਹ ਚੱਲ ਪਈ ਜਵਾਕ ਭੇਜਣ ਦੀ ਤਾਂ।
ਆਹ ਸਾਲਾ ਕੁਛ ਨਹੀਂ ਬਚਿਆ ਯਾਰ ਫਸਲ ਚੋਂ, ਵਿੱਚੇ ਤਾਂ ਘਰ ਵਾਲੀ ਫਸਲ ਵੜ ਗਈ, ਵਿੱਚੇ ਉਹਦੀ ਵੱਡੇ ਦੀ ਤਨਖਾਹ ਆਉਂਦੀ ਹੈ ਜਿਹੜੀ, ਉਹ ਘਰ ਦੀ ਨਹੀਂ ਖਰਚ ਲੋਟ ਆਉਂਦੇ ਸਾਲੇ, ਫਸਲ ਚੋਂ ਕੀ ਬਚਣਾ? ਸਾਰਾ ਕੁਛ ਲੋਕਾਂ ਦੀ ਪੱਲੇ ਟੁੱਟ ਗਿਆ, ਕੀ ਫਾਇਦਾ ਐਵੇਂ ਖੇਤੀਆਂ ਦਾ ਕੁੱਤੇ ਦੀ।
ਲੈ ਆ ਬੈਠਾ।
ਕਿਵੇਂ ਮਿਸਤਰੀ?
ਹੋਰ ਸਣੀ ਵੀਰੇ, ਕੀ ਹਾਲ ਨੇ?
ਵਧੀਆ ਵਧੀਆ, ਮਿਲਦੀ ਨਹੀਂ ਯਾਰ, ਕਿੰਨੇ ਦਿਨ ਹੋ ਗਏ।
ਉਹ ਮੈਂ ਗਿਆ ਹੋਇਆ ਸੀਗਾ, ਰਿਸ਼ਤਾ ਬਣਿਆ ਤੇਰਾ ਬਾਹਰ ਦਾ ਹੀਲਾ?
ਨਾ ਯਾਰ, ਪੈਸਿਆਂ ਦਾ ਨਹੀਂ ਬਣਿਆ ਯਾਰ ਹਜੇ। ਉਹ ਕਹਿੰਦਾ ਮੇਰੇ ਦਾ ਹਿਸਾਬ ਨਹੀਂ ਕਰਕੇ ਆਇਆ ਆੜਤੀ ਦੇ।
ਆੜਤੀ ਦੇ ਹਿਸਾਬ ਨਹੀਂ ਕਰਕੇ ਆਇਆ? ਅੱਜ ਸਵੇਰੇ ਯਾਰ ਮੈਂ ਦੇਖਿਆ ਆੜਤੀ ਦੇ ਹਿਸਾਬ ਕਰਕੇ ਆਇਆ ਉਹ।
ਨਾ, ਉਹ ਤਾਂ ਕਹਿੰਦਾ ਮੈਂ ਆੜਤੀ ਦੇ ਗਿਆ ਨਹੀਂ ਯਾਰ।
ਕਿਉਂ ਨਹੀਂ ਗਿਆ? ਮੈਂ ਆ ਰਿਹਾ ਸੀਗਾ ਬਾਜ਼ਾਰੋਂ, ਮੈਂ ਦੇਖ ਦੇਖਿਆ ਉਹਨੂੰ ਉੱਥੇ ਬੈਠਾ ਸੀ, ਆੜਤੀ ਦੇ ਹਿਸਾਬ ਕਰ ਰਿਹਾ ਸੀ।
ਚੱਲ ਫਿਰ ਅੱਜ ਪੁੱਛਦੇ ਆ ਯਾਰ ਵੀ ਕੀ ਗੱਲ ਬਣੀ ਹੈ ਨਾ। ਤੂੰ ਫਿਰ ਮੈਂ ਝੂਠ ਸੱਚ ਉਹਦਾ ਫੜਿਆ ਜਾਊ ਅੱਜ।
ਹੂੰ
ਠੀਕ।
ਹਾਂ, ਚੱਲ ਠੀਕ ਆ ਫਿਰ, ਤੂੰ ਦੇਖ ਮੈਨੂੰ ਕੰਮ ਕਾਰ ਜੇ ਨੇ ਯਾਰ, ਮੈਂ ਕੰਮ ਤੇ ਲੱਗਿਆ, ਆਪਾਂ ਮਿਲਦੇ ਆ ਫਿਰ।
ਚੱਲ ਚੱਲ ਠੀਕ ਆ, ਠੀਕ ਆ, ਓਕੇ, ਕਰੋ ਕੰਮ।
ਚੱਲ ਠੀਕ ਆ ਫਿਰ, ਓਕੇ।
ਹੋਰ ਜੀ?
ਓਏ ਆ ਜਾ, ਓਏ ਆ ਜਾ, ਕਿੱਧਰ ਫਿਰੀ ਜਾਂਦਾ ਤੂੰ?
ਓਏ ਆਪਣੀ ਮੱਕੀ ਏਡੀ ਏਡੀ ਹੋ ਗਈ।
ਹੋਰ ਮੱਕੀ ਹੁਣ ਆਲੂਆਂ ਤੇ ਆ, ਆਲੂ ਪੱਟ ਕੇ ਲਾਈ ਤੀ।
ਅੱਛਾ, ਮੈਂ ਤਾਂ ਕਦੇ ਗੇੜੇ ਨਹੀਂ ਮਾਰਿਆ, ਧੰਨ ਭਾਗ।
ਕਾਹਨੂੰ ਗੇੜਾ ਮਾਰਨਾ ਤੂੰ, ਚੜਿਆ ਰਿਹਾ ਕਰ।
ਓ ਯਾਰ
ਚਾਹ ਪਾਣੀ ਵੀ ਨਹੀਂ ਫੜਾਉਣਾ ਆਉਂਦਾ ਉਰੇ, ਚਾਹ ਪਾਣੀ ਵੀ ਚਾਹ ਪਾਣੀ ਹੀ ਫੜਾ ਜਾ ਚੱਲ।
ਉਹ ਵੀਰੇ ਯਾਰ, ਤੂੰ ਕਲੇਸ਼ ਹੀ ਕਰਨਾ ਹੁੰਦਾ, ਮੈਂ ਤਾਂ ਅੱਜ ਮਸਾਂ ਤਿੰਨ ਮਹੀਨੇ ਬਾਅਦ।
ਉਹ ਹੋਰ ਹੁਣ ਮੈਂ ਕੀ ਕਰਾਂ, ਅਸੀਂ ਇਹ ਕੰਮ ਕਰਨ ਨੂੰ ਆ ਸੀਰੀ ਰਲਾਏ ਹੋਏ ਤੇਰੇ।
ਸਿਰੀ ਕੀ ਹੈ ਨਾ?
ਉਹ ਤਾਂ ਪੈਸੇ ਬਹੁਤ ਮੰਗਦਾ, ਦੋ ਲੱਖ ਰੁਪਈਆ ਮੰਗਦਾ, ਕਿੱਥੋਂ ਦੇਈ ਜਾਈਏ ਚੱਕ ਚੱਕ?
ਫਿਰ ਪ- ਪਹਿਲਾਂ ਤੂੰ ਮੈਨੂੰ ਪੈਸੇ ਦੇ ਦੀ।
ਕਾਹਦੇ ਪੈਸੇ ਤੈਨੂੰ?
ਉਹ ਫਾਈਲ ਲਾਉਣ ਦੇ।
ਫਾਈਲ ਲਾਉਣ ਦੇ ਆੜਤੀਆ ਜਵਾਬ ਦੇ ਗਿਆ।
ਉਹ ਯਾਰ ਮੈਨੂੰ ਵੀਰੇ ਸਾਰਾ ਪਤਾ ਲੱਗ ਗਿਆ, ਤੂੰ ਅੱਜ ਜਾਂ ਕੱਲ ਉੱਥੇ ਆੜਤੀ ਤੇ ਬੈਠਾ ਸੀ।
ਫਾਈਲ ਲਾਉਣ ਦੇ ਜਾ ਕੇ ਤਾਂ ਮੈਂ ਆਇਆ, ਅੱਜ ਇਹ ਹਿਸਾਬ ਕਰਕੇ ਆਇਆ।
ਫੇਰ
ਫਿਰ ਹੁਣ ਉਹ ਜਵਾਬ ਦੇ ਗਿਆ, ਉਹਨੂੰ ਪ- ਕਿਹਾ ਦੀ ਮੈਂ ਕਿਹਾ ਵੀ ਤੀਹ ਲੱਖ ਰੁਪਈਆ ਚਾਹੀਦਾ, ਉਹ ਕਹਿੰਦਾ ਪੰਜ ਚਾਰ ਲੱਖ ਲਾ ਕੇ ਉਰੀ ਕੰਮ ਤੋਰ ਲਓ ਕੋਈ ਉਹਦਾ।
ਉਹ ਕੱਲ ਤਾਂ ਪਹਿਲਾਂ ਤਾਂ ਉਹ ਕਹਿੰਦਾ ਸੀ ਬੰਦਾ ਮਾਰ ਕੇ ਮੇਰੇ ਕੋਲੇ ਆ ਜਾਓ, ਮੇਰੇ ਤੋਂ ਕਿੰਨੇ ਮਰਜ਼ੀ ਪੈਸੇ ਲੈ ਜਾਓ, ਹੁਣ ਕੈਨੇਡਾ ਨੂੰ ਹੈ ਜਵਾਬ ਦੇ ਗਿਆ।
ਉਹ ਗੱਲਾਂ ਕਹਿਣ ਦੀਆਂ ਹੁੰਦੀਆਂ ਨੇ, ਉਹ ਕਹਿੰਦਾ ਮੋੜੂਗੇ ਕਿੱਥੋਂ?
ਉਹਨੂੰ ਕਹ ਵੀ ਬਹੁਤ ਕੰਮ ਕਰੂੰਗਾ, ਕਹਿ ਸਾਡਾ ਜਵਾਕ ਜਾ ਕੇ, ਤੂੰ ਐਂ ਤਾਂ ਕਹਿ।
ਕਿਹਾ ਉਹਨੂੰ ਬਹੁਤ ਕੁਝ ਕਿਹਾ, ਉਹ ਕਹਿੰਦਾ ਐਂ ਕਹਿੰਦੇ ਹੁੰਦੇ ਨੇ ਇੱਧਰ ਉੱਧਰ ਤਾਂ ਭੁੱਖੇ ਮਰਦੇ ਨੇ ਜਵਾਕ। ਕਹਿੰਦਾ ਕਿਉਂ ਤੁਸੀਂ ਉਹਨੂੰ ਮਰਨ ਭੇਜਣਾ, ਮਾਰੂ ਮਰ ਜਾਂਦੇ ਨੇ ਉੱਧਰ ਜਵਾਕ ਜਾ ਕੇ।
ਲੈ ਮੈਂ ਮੈਂ ਤਾਂ ਅੱਜ ਸਟੋਰੀਆਂ ਦੇਖਦੇ ਨੇ, ਉਹਦਾ ਟਰਾਲਿਆਂ ਤੇ ਚੜੇ ਫਿਰਦੇ ਨੇ ਉਧਰ, ਤੂੰ ਕਹਿਣਾ ਵੀਰੇ ਭੁੱਖੇ ਤੁਰੇ ਫਿਰਦੇ ਨੇ।
ਉਹ ਟਰਾਲਿਆਂ ਵਾਲੇ ਸਟੋਰੀਆਂ ਹੀ ਨੇ।
ਫਿਰ ਮੈਂ ਹੁਣ ਜਵਾਬ ਸਮਝਾਂ ਪੈਸਿਆਂ ਦਾ ਯਾਰ?
ਜਵਾਬ ਇਹ ਹੁਣ ਕਰੀਏ ਕੀ? ਉਹ ਤਾਂ ਕਹਿੰਦਾ ਜ਼ਮੀਨ ਵੇਚ ਦੋ ਦੋ ਕਿੱਲੇ।
ਫਿਰ ਵੇਚ ਦੋ ਜੋ ਵੀ ਜ਼ਮੀਨ, ਹੋਰ ਕੀ ਕਰਾਂਗੇ
ਕਿਉਂ ਫਿਰ ਬ- ਜਵਾਕਾਂ ਨੂੰ ਕਿੱਥੇ ਤੋਰਾਂਗੇ?
ਯਾਰ?
ਭੁੱਖੇ ਮਰਨਗੇ ਜਵਾਕ।
ਤੂੰ ਤਾਂ ਮੇਰਾ ਮਨ ਹੀ ਖਰਾਬ ਕਰਤਾ ਯਾਰ, ਮੈਂ ਹੁਣ ਦੱਸ ਕੀ ਕਰਾਂ।
ਤੂੰ ਰਹਿਣ ਦੇ, ਸਾਰ ਲਾ, ਇੱਧਰ ਹੀ ਕੋਈ ਕੰਮ ਧੰਦਾ ਕਰ ਲਾ, ਸੀਰੀ ਹਟਾ ਦਿੰਨੇ ਆ, ਖੇਤੀ ਕਰੀ ਚੱਲ ਆਪਣੀ, ਉੱਧਰ ਜਾ ਕੇ ਵੀ ਦਿਹਾੜੀਆਂ ਹੀ ਕਰਨੀਆਂ ਨੇ, ਉਰੇ ਤੂੰ ਸਰਦਾਰ ਆ।
ਇੱਧਰ ਤਾਂ ਹੁਣ ਉਹ ਇੱਧਰ ਤਾਂ ਹੁਣ ਗਰਮੀ ਬਹੁਤ ਪਊਗੀ, ਹੁਣ ਗਰਮੀ 'ਚ ਇਹ ਚੀਜ਼ ਕਿੱਥੇ ਖੇਤੀ ਹੁੰਦੀ ਆ ਯਾਰ, ਠੰਡੇ 'ਚ ਹੁੰਦੀ ਆ, ਉਧਰ ਠੰਡ ਆ।
ਲੈ ਠੰਡ ਆ ਉੱਧਰ ਕੰਮ, ਫਿਰ ਇੱਧਰ ਫੇਰ ਤਾਂ ਜਿਹੜੇ ਅਸੀਂ ਰਹਿੰਦੇ ਆ, ਅਸੀਂ ਫਿਰ ਸਾਡਾ ਕੀ ਬਣੂ?
ਤੁਸੀਂ ਨੇ ਕਿੱਥੇ ਰਹਿਣਾ? ਤੁਸੀਂ ਤੁਹਾਨੂੰ ਮੈਂ ਜਦੀ ਸੱਦ ਲੈਣਾ ਬਾ- ਬਾਅਦ 'ਚ।
ਲੈ ਸੱਦ ਲੈਣਾ, ਫਿਰ ਇੱਧਰ ਕੰਮ ਕੌਣ ਕਰੂ?
ਮੈਂ ਤਾਂ ਤੁਹਾਨੂੰ ਜਦੀ ਐਂ ਬੁਲਾ ਲੈਣਾ ਐਂ।
ਓਏ ਉਹ ਤੇ ਵੀ ਪੈਸੇ ਲੱਗਣਗੇ ਪਤੰਦਰਾ, ਪੈਸੇ ਤਾਂ ਉਹੀ ਨਹੀਂ ਹੈਗੇ। ਹੁਣ ਇੱਕ ਸੌ ਤੀਹ ਵਿੱਘੇ ਦੀ ਕਣਕ ਵੇਚ ਕੇ ਆਏ ਆ ਉਹਦੇ ਕੋਲੇ, ਪੈਸਾ ਦਸ ਹਜ਼ਾਰ ਆਪਣੇ ਸਿਰ ਟੁੱਟ ਗਿਆ।
ਹੈਂ?
ਆਹੋ ਹੈ ਕੀ ਪੱਚੀ ਹਜ਼ਾਰ ਤੂੰ ਲੈ ਗਿਆ ਤੂੰ, ਉਹ ਕਾਹਦੇ ਵਾਸਤੇ ਲਿਆ ਤੇ?
ਮੈਂ ਪੱਚੀ ਹਜ਼ਾਰ ਲਿੱਤਾ ਸੀ।
ਹੋਰ ਉਹ ਕਹਿੰਦਾ ਤੁਹਾਡਾ ਜਿਹੜਾ ਆਈਲੈਟਸ ਜੀ ਕਰਦਾ, ਕਹਿੰਦਾ ਉਹ ਮੁੰਡਾ ਲੈ ਕੇ ਗਿਆ ਪੱਚੀ ਹਜ਼ਾਰ।
ਅੱਛਾ, ਉਹ ਸਿਮਲੇ, ਉਹ ਤਾਂ ਸਿਮਲੇ ਘੁੰਮ ਕੇ ਆਏ ਤੇ ਉਹ ਤਾਂ ਉਹ ਤਾਂ
ਲੈ ਘੁੰਮਣ ਨੂੰ ਤੂੰ ਅੱਛਾ ਚੌਧਰੀ ਬਣ ਕੇ ਘੁੰਮਦਾ ਰਹੇ, ਅਸੀਂ ਇੱਥੇ ਸੀਰੀ ਵਾਂਗੂ ਕੰਮ ਕਰੀ ਜਾਈਏ।
ਓਏ ਉਹ ਤਾਂ ਥੋੜਾ ਜਿਹਾ ਪੈਸੇ ਘਰੋਂ ਉਹਦੇ ਘੱਟ ਦਿੱਤੇ, ਦਸ ਹਜ਼ਾਰ ਨਹੀਂ ਦਿੱਤੇ ਉਦੋਂ ਉਦੋਂ ਲੈ ਗਿਆ ਸੀ ਫੜ ਕੇ। ਚੱਲ
ਫਿਰ ਪੈਂਤੀ ਹਜ਼ਾਰ ਖਾ ਗਿਆ ਤੂੰ ਉਧਰ ਹੀ।
ਓਹੋ, ਉਹ ਤਾਂ ਕੋਈ ਨਾ, ਚੱਲ ਐਂ ਤਾਂ ਮਾੜਾ ਮੋਟਾ ਚੱਲਦੀ
ਫਿਰ ਕੰਮ ਵੀ ਕਰਨਾ, ਜੇ ਜਾਣਾ ਆਉਣਾ ਕਿਸੇ ਪਾਸੇ ਕਰਨਾ ਕੁਛ।
ਮੈਂ ਮੈਂ ਕਹਿਣਾ ਕੰਮ ਫੁੱਲ ਕਰੂੰ, ਪਰ ਜਾਊਂ ਮੈਂ ਕੈਨੇਡਾ।
ਕੈਨੇਡਾ ਭਰਾਵਾ ਆਪਣੇ ਬੰਨੇ ਹੱਥ, ਆਪਾਂ ਨਹੀਂ ਕੁਛ ਕਰ ਸਕਦੇ, ਆੜਤੀਆ ਜਵਾਬ ਦੇ ਗਿਆ।
ਫੇਰ ਤਾਂ ਸਾਲਾ ਬਹੁਤ ਔਖਾ ਹੋ ਗਿਆ ਯਾਰ, ਦੀ ਜਵਾਬ ਦੇ ਗਿਆ।
ਓਕੇ ਤੂੰ ਰਹਿਣ ਦੇ ਭਰਾਵਾ, ਬਹੁਤ ਕੁਛ ਆ ਉਰੇ, ਉਰੀ ਕਰੀ ਚੱਲ ਕੰਮ ਧੰਦਾ।
ਆਹ ਜੋੜੇ ਹੱਥ ਯਾਰ, ਮੈਂ ਤਾਂ ਉਰੇ ਕਰਨੀ ਹੈ ਨਹੀਂ ਕੰਮ।
ਫਿਰ ਪੈਸੇ ਨਹੀਂ ਬਾਬਾ ਮਿਲਦੇ, ਉਹਦਾ ਜਵਾਬ ਦੇ ਗਿਆ ਆੜਤੀਆ ਤਾਂ। ਫਿਰ ਹੁਣ ਅਸੀਂ ਕੀ ਕਰੀਏ ਯਾਰ, ਕੀ ਕੁਛ ਕਰੀ ਜਾਈਏ?
ਮੈਨੂੰ ਤਾਂ ਲੱਗਦਾ ਤੇਰਾ ਟਾਈਮ ਹੀ ਚੁਕਾਉਣਾ ਪਊ ਚਾਰ ਬੰਦਿਆਂ ਤੋਂ ਯਾਰ। ਹੈਂ?
ਆਹੋ ਇਹੀ ਇਹੀ ਪੱਲੇ ਰਹਿ ਗਿਆ ਤੇਰੇ ਜਿਹੜਾ ਫਿਰਦਾ ਮਸਟੰਡਿਆਂ ਨਾਲ, ਹੁਣ ਸਾਡੇ ਦੀ ਹੱਥ ਚਕਾਵੇਂਗਾ ਤੂੰ।
ਨਾ ਕੋਈ ਨਾ, ਫਿਰ ਮੈਂ ਹੁਣ ਆਉਂਗਾ, ਆਪਾਂ ਤਾਂ ਆਪਦੀ ਜਿਵੇਂ ਹਿੱਸੇ ਦੀ ਜ਼ਮੀਨ ਹੀ ਵੇਚ ਦਾਂਗੇ ਯਾਰ।
ਕਾਹਦੀ ਜ਼ਮੀਨ ਤੈਨੂੰ? ਸੱਦ ਰਿਸ਼ਤੇਦਾਰਾਂ ਨੂੰ, ਸੱਦ ਸਾਰਿਆਂ ਨੂੰ, ਕਰ ਇਕੱਠੇ, ਆਪਦੇ ਹਿੱਸੇ ਦੀ ਅੱਡ ਹੋ ਜਾ। ਉਹ ਸੁਣਦੇ ਨਹੀਂ ਕਰਦੇ ਨਹੀਂ, ਫਿਰ ਭੱਜ ਲੈਂਦਾ। ਕੰਮ ਕੋਈ ਕਰਨਾ ਨਹੀਂ ਧੇਲੇ ਦਾ, ਵੀ ਧੇਲੇ ਦਾ ਕੰਮ ਕਰਨਾ ਹੋਵੇ ਕੋਈ।
ਟਰੈ- ਟਰੈਕਟਰ ਵੀ ਵੇਚ ਦਾਂਗੇ, ਟਰਾਲੀ ਵੀ ਵੇਚ ਦਾਂਗੇ ਆਪਾਂ। ਤੂੰ ਵੀਰੇ ਬਾਅਦ ਚੋਂ ਕਿਰਾਏ ਤੇ ਕਰਾ ਲਿਆ ਕਰੀਂ ਚੱਲ।
ਨਾ ਨਾ ਮੈਂ ਨਹੀਂ ਕੁਛ ਵੇਚਣ ਦਿੰਦਾ ਤੈਨੂੰ, ਹੁਣ ਦੱਸਤਾ।
ਆਪਾਂ ਤਾਂ ਵੇਚਾਂਗੇ।
ਰਿਸ਼ਤੇਦਾਰਾਂ ਨੂੰ ਸੱਦ ਲਾ, ਇਕੱਠੇ ਕਰ ਲਾ। ਵੱਡਾ ਆਇਆ ਇਹ ਚੌਧਰੀ, ਟਰੈਕਟਰ ਤਾਂ ਇਹ ਲਏ ਨੇ ਨਾ ਕਮਾਈ ਕਰਕੇ, ਅਸੀਂ ਪੜਾਇਆ ਲਿਖਾਇਆ ਸਾਰਾ ਕੁਝ ਕਰਿਆ ਤੇਰਾ, ਉੱਤੋਂ ਦੀ ਰੋਹ ਮਾਰਦਾ, ਵੱਡਾ ਬੈਲੀ ਬਣਦਾ ਇਹ। ਸਾਦਿਆਂ ਕੋਈ ਨਾ ਰਿਸ਼ਤੇਦਾਰਾਂ ਨੂੰ ਕਰਦਾ, ਮਾਮੇ ਉਹਨਾਂ ਨੂੰ, ਭੂਆ ਉਹਨਾਂ ਨੂੰ ਫੋਨ ਵੀ ਆ।
ਜੀ ਲਾਣੀ ਪੈਣੀ ਸਾਰੀ, ਆਹ ਤਾਂ ਮਚਾਣਾ ਹੀ ਪੈਣਾ ਸਾਰਾ ਕਰਚੇ ਜੇ, ਨਹੀਂ ਤਾਂ ਵਿੱਚ ਬਾਹ ਤੇ ਜੇ ਔਖਾ ਕਰਨਗੇ। ਉਹ ਬਾਈ ਕਿਵੇਂ ਆ?
ਓਏ ਆ ਜਾ ਭਰਾਵਾ, ਆ ਜਾ ਆ ਜਾ।
ਤੂੰ ਦੀ ਸਾਹਮਣੇ ਲੈ ਰਿਹਾ ਨਜ਼ਾਰੇ।
ਉਹ ਕਾਹਦੇ ਨਜ਼ਾਰੇ ਨੇ, ਕਾਹਦੇ?
ਕਿਵੇਂ ਆ?
ਕਿੱਧਰੋਂ ਆਏ ਤੂੰ?
ਉਹ ਮੈਂ ਤਾਂ ਉਹ ਪਤਾ ਕਰਕੇ ਆਇਆ ਸੀ, ਮੈਂ ਕਿਹਾ ਚਲੋ ਤੂੜੀ ਰਹਿ ਗਈ ਥੋੜੀ ਜੀ।
ਆਹ ਦੋ ਕੁ ਟਰਾਲੀਆਂ ਰਹਿੰਦੀਆਂ ਨੇ।
ਹਾਂ, ਉਹ ਕਹਿ ਕੇ ਆਇਆ ਹੈਪੀ ਨੂੰ, ਮੈਂ ਕਿਹਾ ਯਾਰ ਕਰਦੀ ਤੂੜੀ ਸਾਡੀ।
ਅੱਛਾ ਕੀ ਕਹਿੰਦਾ?
ਕਹਿੰਦਾ ਕਰ ਦੂੰਗਾ।
ਚੱਲ ਆਹੋ।
ਹੋਰ ਸੁਣਾ,
ਉਹ ਕਾਹਦਾ ਸੁਣਾਵਾ ਭਰਾਵਾ,
ਕੀ ਗੱਲ ਹੋ ਗਈ?
ਉਹ ਹਿਸਾਬ ਕਿਤਾਬ ਕਰਕੇ ਆਏ ਦੀ, ਤੈਨੂੰ ਦੱਸਿਆ ਦੀ ਸਾਰਾ।
ਗਿਆ ਸੀ ਆੜਤੀ ਕੋਲ?
ਹਾਂ ਤੈਨੂੰ ਦੱਸਿਆ ਦੀ ਸਾਰਾ ਉਦੋਂ।
ਹਾਂ, ਕੀ ਕਹਿੰਦਾ?
ਕਹਿਣਾ ਕੀ ਤੀ, ਉਹ ਪੁੱਛਿਆ ਉਹਨੂੰ ਵੀ ਤੀਹ ਲੱਖ ਰੁਪਈਆ ਦੇ ਮੁੰਡੇ ਨੂੰ, ਛੋਟੇ ਨੇ ਜਾਣਾ ਮਖਿਆ।
ਹਾਂ।
ਉਹ ਕਹਿੰਦਾ ਮੇਰੇ ਬੰਨੇ ਹੱਥ ਭਰਾਵਾ, ਮੈਂ ਨਹੀਂ ਦਿੰਦਾ, ਉਹਦਾ ਕੋਰਾ ਜਵਾਬ ਦੇ ਗਿਆ।
ਅੱਛਾ।
ਹਾਂ, ਹੁਣ ਉਹ ਆਇਆ ਦੀ ਉਰੇ ਕਿਸੇ ਦਾ ਚੱਕਿਆ ਚਕਾਇਆ ਛੋਟਾ ਆਪਣੇ ਵਾਲਾ ਆ ਕੇ ਇੱਥੇ ਵੱਧੋ ਵੱਧ ਮੈਨੂੰ ਕਹਿੰਦਾ ਮੈਂ ਕਟਾ ਦੂੰ ਤੈਨੂੰ ਕਿਸੇ ਤੋਂ, ਮੈਂ ਟਾਈਮ ਚੁਕਾਊਂ ਤੇਰਾ ਫਲਾਨਾ।
ਅੱਛਾ। ਹਾਂ। ਲੈ ਐ ਖੇਡ ਪਈ ਆ ਗਿਆ।
ਹੋਰ ਵੀ ਯਾਰ ਚੰਗੇ ਭਲੇ ਸਾਲਾ ਕੰਮ ਕਰਦੇ ਆ, ਸਾਰਾ ਕੁਝ ਕਰਦੇ ਆ, ਫੇਰ ਵੀ ਬੰਦਾ ਆਪ ਐਸ ਪ੍ਰਸਤੀਆਂ ਕਰਦਾ। ਅੱਜ ਪੱਚੀ ਹਜ਼ਾਰ ਰੁਪਇਆ ਦੱਸਿਆ ਆੜਤੀ ਨੇ।
ਲੈ
ਆਹੋ, ਕਹਿੰਦਾ ਉਹ ਲੈ ਗਿਆ ਜਿਹੜਾ ਈ ਲੈਟਸ ਜੀ ਕਰਦਾ ਤੁਹਾਡਾ।
ਇਹ ਕਿਹੜੇ ਵੇਲੇ ਫੜ ਲਿਆ?
ਮੈਂ ਪੁੱਛਿਆ, ਕਹਿੰਦਾ ਮੈਂ ਤਾਂ ਸਿਮਲੇ ਜਾ ਕੇ ਆਇਆ ਉਦੋਂ, ਕਹਿੰਦਾ ਮੈਂ ਸਿਮਲੇ ਜਾ ਕੇ ਆਇਆ ਉਦੋਂ ਦਸ ਹਜ਼ਾਰ ਲੈ ਕੇ ਗਿਆ ਸੀ ਘਰੋਂ ਸਾਰਾ, ਪੱਚੀ ਆੜਤੀ ਤੋਂ ਫੜ ਕੇ ਲੈ ਗਿਆ।
ਆਪਾਂ ਨੂੰ ਤਾਂ ਪਤਾ ਹੀ ਨਹੀਂ ਲੱਗਿਆ। ਹਾਂ, ਪੱਚੀ ਉਧਰੋਂ ਲੈ ਗਿਆ।
ਉਹ ਪੈਂਤੀ ਹਜ਼ਾਰ ਫੂਕ ਗਿਆ ਆ ਉੱਥੇ।
ਉਹਨੂੰ ਉਹਨੂੰ ਕਹਿਣਾ ਸੀ ਏਦਾਂ ਨਹੀਂ ਦੇਣਾ ਕਿ ਕਿਸੇ ਨੂੰ।
ਹੁਣ ਤਾਂ ਮੈਂ ਕਹਿੰਦਾ ਉਹਨੂੰ, ਮੈਂ ਕਿਹਾ ਭਾਈ ਐ ਨਾ, ਕਣਕ ਵੀ ਠੀਕ ਆ, ਬਸ ਬਰਾਬਰ ਸਰਾਬਰ ਜਿਹਾ ਹੋ ਗਿਆ, ਕੁਛ ਨਹੀਂ।
ਚੱਲ ਫਿਰ ਕਣਕ ਕਿਵੇਂ ਹੋਈ ਆਪਣੀ? ਹਾਂ, ਬਚਿਆ ਨਹੀਂ ਕੁਛ?
ਦਸ ਹਜ਼ਾਰ ਹਜੇ ਆਪਣੇ ਸਿਰ ਟੁੱਟ ਗਿਆ।
ਅੱਛਾ,
ਹਾਂ, ਸਾਰਾ ਕੁਛ ਕਰ ਕਰਾ ਕੇ, ਜਾਂ ਜਿਹੜੀ ਘਰੇ ਬਚ ਗਈ ਉਹ ਆ, ਜਾਂ ਤੂੜੀ ਆ।
ਅੱਜ ਸੀਰੀ ਵੀ ਨਹੀਂ ਦਿਸਿਆ ਕਿਤੇ।
ਸੀਰੀ ਆ ਉੱਥੇ ਗੰਨਾ ਵਾਹੁੰਦਾ ਸੀ ਮੈਂ ਤਾਂ ਤੜਕੇ, ਮੈਂ ਕਿਹਾ ਉਹ ਕੰਮ ਕਰ ਲੈ ਠੰਡੇ ਠੰਡੇ, ਚੱਲ ਦੋ ਘੰਟੇ ਲਾ ਲਾ
ਹਾਂ ਹਾਂ।
ਬਸ, ਇੰਨੇ ਚ ਦੋ ਟੱਕ ਮਾਰਿਆ ਕਰੇ ਬਹਿ ਜਿਆ ਕਰੇ। ਮੈਂ ਦੇਖੀ ਗਿਆ ਪਹਿਲਾਂ ਤਾਂ ਟਰੈਕਟਰ ਚਲਾਉਂਦੀ ਮੈਂ ਕੋਲੇ ਹੀ, ਜਦੋਂ ਬਿੰਦਕ ਪਿੱਛੋਂ ਬਹਿ ਜਾ ਕਰੇ, ਮੈਂ ਕਿਹਾ ਤੇਰੇ ਤੋਂ ਕੰਮ ਨਹੀਂ ਕਰਿਆ ਜਾਂਦਾ।
ਅੱਛਾ। ਹਾਂ ਹਾਂ
ਕਹਿੰਦਾ ਮੈਂ ਤਾਂ ਇੰਨਾ ਕੰਮ ਕਰਨਾ ਆਇਆ। ਮੈਂ ਕਿਹਾ ਤੂੰ ਬਾਬਾ ਸ- ਮੈਂ ਹੁਣ ਤੈਨੂੰ ਦੇਖ ਹੀ ਲਿਆ ਕੰਮ ਕਰਦੇ ਨੂੰ, ਕਿਹੜਾ ਤੈਂ ਕੰਮ ਕਰਿਆ?
ਹਾਂ। ਕਣਕ ਸੁਕਾ ਤੀ ਗਿਆ ਉਦੋਂ।
ਉਹ ਕਣਕ ਪਹਿਲਾਂ ਰਮਾਉਣ ਕੰਨੀ ਉਹ ਕਰਤਾ, ਸੌਰੀ ਵਗ ਗਿਆ।
ਹਾਂ।
ਫਿਰ ਉਹ ਤੌੜ ਤੂੜ ਬਰਸੀਮ ਸੁੱਕਿਆ ਪਿਆ ਸਾਰਾ ਆ, ਮੱਕੀ ਸੁੱਕੀ ਪਈ ਆ, ਕਰਦਾ ਤਾਂ ਹੈ ਨਹੀਂ ਕੁਛ ਹਜੇ। ਉੱਤੋਂ ਕਹਿੰਦਾ ਮੈਨੂੰ, ਕਹਿੰਦਾ ਦੋ ਲੱਖ ਰੁਪਈਆ ਦੋ।
ਅੱਛਾ,
ਮੈਂ ਕਿਹਾ ਮੈਂ ਤਾਂ ਹੱਥ ਬੰਨ ਕੇ ਪਿਆ ਭਾਜਾ। ਕਹਿੰਦਾ ਮੈਂ ਤਾਂ ਜਾਨਾ।
ਦੋ ਲੱਖ ਕਾਹਦਾ ਵੀ ਅਗਲਾ ਹੈ? ਦੋ
ਹਾਂ, ਅਗਲਾ ਕਹਿੰਦਾ ਸੀਰ ਦੋ ਲੱਖ ਚ ਕਰੋ,
ਕਿੰਨਾ? ਇੱਕ ਲੱਖ ਦਸ ਹਜ਼ਾਰ ਸੀ ਪਹਿਲਾਂ ਕਿ ਵੀਹ ਸੀ?
ਇੱਕ ਦਾ ਇੱਕ ਦਸ ਤੀ।
ਬਾਕੀ ਕਹਿੰਦਾ ਬਿਨਾਂ ਵਿਆਜ ਤੇ ਲੈਣੇ ਪਏ।
ਹਾਂ ਹਾਂ, ਕਹਿੰਦਾ ਬਿਨਾਂ ਵਿਆਜ ਤੇ।
ਅੱਛਾ, ਝਾੜਨ ਲੱਗਦੇ ਕਿ ਤੋੜ ਕੇ ਦੇ ਦਈਏ।
ਉਹੀ ਯਾਰ ਬਸ ਕੰਮ ਨਹੀਂ ਧੰਦਾ ਨਹੀਂ ਕੋਈ।
ਯਾਰ ਮੇਰੀ ਗੱਲ ਸੁਣੋ, ਆ ਠੇਕੇ ਵਾਲੀ ਤੋਂ ਬਚਦਾ ਤਾਂ ਹੈ ਨਹੀਂ ਕੁਛ, ਕੀ ਕਰਨਾ ਹੁਣ, ਲੈਣੀ ਫਿਰ ਅੱਗੇ
ਸੋ ਹੁਣ ਆਪਣੀ ਜ਼ਬਾਨ ਹੋਈ ਹੋਈ ਆ ਅਗਲੇ ਨਾਲ, ਗਾਹਾਂ ਨੂੰ ਉਦੋਂ ਗਾਹਾਂ ਨੂੰ ਦੇਖੀ ਜਾਊ ਫਿਰ।
ਤੇ ਫਿਰ ਸੀਰੀ ਦਾ ਕਿਵੇਂ ਕਰਾਂਗੇ? ਰਹਿਣ ਦੇ ਯਾਰ, ਸੀਰੀ ਆਪ ਹੀ ਕਰੀਏ ਜੇ ਫਿਰ ਨਹੀਂ ਵਧੀਆ
ਸੀਰੀ ਦਾ ਰੱਖਣਾ ਪਊ ਫਿਰ, ਇੰਨਾ ਔਖਾ ਹੋ ਜਾਂਦਾ ਇਕੱਲੇ ਦੇ ਇਕੱਲੇ ਨੂੰ।
ਹੈ।
ਕਿਉਂ ਸੱਠ ਆਪਣੀ ਹੋ ਗਈ, ਅੱਸੀ ਉਹਦੇ ਵਾਲੀ ਹੋ ਗਈ, ਇੱਕ ਸੌ ਚਾਲੀ ਵਿੱਘੇ ਥਾਂ ਹੋ ਗਿਆ ਹੈਂ।
ਜ ਹੂੰ ਹੂੰ ਸਹੀ ਗੱਲ ਆ। ਚੱਲ ਠੀਕ ਆ ਫਿਰ ਮੈਂ।
ਬੰਦਾ ਕੋਈ ਨਾ, ਮੈਂ ਵਿਹੜੇ ਵਾਲਾ ਉਹ ਦੂਜਾ ਮੁੰਡਾ ਕਹਿੰਦਾ ਤੀ
ਹਾਂ ਹਾਂ।
ਵੀ ਮੈਨੂੰ ਰੱਖ ਲਿਓ ਬਾਬਾ।
ਅੱਛਾ। ਹਾਂ,
ਮੈਂ ਕਿਹਾ ਚੱਲ ਉਹਦੇ ਨਾਲ ਗੱਲ ਕਰ ਲਾਂਗੇ।
ਚੱਲ ਇਹਦਾ ਫਾਹਾ ਵੱਢ ਫਿਰ, ਇੰਨੇ ਪੈਸੇ ਥੋੜਾ ਦੇਣੇ ਦੋ ਲੱਖ।
ਨਾ ਇਹਨੂੰ ਕਹਿਦਾ ਮੈਂ ਕਿਹਾ ਪੰਦਰਾਂ ਦਿਨ ਨੇ, ਜੇ ਤਾਂ ਲਵਾਵੇਂਗਾ ਠੀਕ ਆ, ਨਹੀਂ ਤੇਰੇ ਤੇ ਇਕੱਠ ਕਰਾਂਗੇ।
ਹਾਂ, ਪੰਦਰਾਂ ਦਿਨ ਲਾਉਣੇ ਪੈਣੇ ਇਹਨੂੰ।
ਹੋਰ ਉਹੀ ਮੈਂ ਕਿਹਾ ਤੈਨੂੰ ਤੈਨੂੰ ਪਤੰਦਰਾ ਵਿਹਲੇ ਬੈਠੇ ਨੂੰ ਪੈਸੇ ਦਿੰਨੇ ਆ।
ਉਹ ਪਹਿਲਾਂ ਨਾ ਠੀਕ ਕੰਮ ਕਰਦੇ, ਮੈਨੂੰ ਲੱਗਦਾ ਕਿਸੇ ਨੇ ਉਂਗਲ ਲਾਈ ਉਹਨੂੰ ਹਨਾ।
ਇਹ ਬਸ ਲੋਕ ਵੀ ਇਹੋ ਜਿਹਾ ਕੁਛ ਆ, ਅਗਲਾ ਕਹਿੰਦਾ ਆਪਾਂ ਇਹਨੂੰ ਖਿੱਚ ਲਓ, ਐ ਕਰ ਲਓ।
ਹਾਂ, ਸਹੀ ਗੱਲ ਆ। ਚੱਲ ਠੀਕ ਆ ਫਿਰ,
ਚੱਲ ਠੀਕ ਆ, ਉਹਨੂੰ ਸਮਝਾ ਲਈ ਹੁਣ ਮਾੜਾ ਜਿਹਾ, ਮੇਰੇ ਨਾਲ ਮੇਰੇ ਨਾਲ ਤਾਂ ਗਰਮ ਹੋ ਕੇ ਵਗ ਗਿਆ।
ਉਹ ਕੋਈ ਨਾ ਮੈਂ ਦੇਖਦਾ ਉਹਨੂੰ ਜਾ ਕੇ। ਅੱਛਾ,
ਹਾਂ, ਨਹੀਂ ਫਿਰ ਮੈਂ ਇਹਦਾ ਸੱਦ ਲਊ ਰਿਸ਼ਤੇਦਾਰਾਂ ਨੂੰ ਸੱਦ ਕੇ, ਰਿਸ਼ਤੇਦਾਰਾਂ ਨੂੰ ਸੱਦ ਕੇ ਉਹਦਾ ਕਰਾਊਂ ਇਲਾਜ।
ਚੱਲ ਕੋਈ ਨਾ ਕੋਈ ਨਾ, ਮੈਂ ਦੇਖਦਾ ਉਹਨੂੰ। ਉਹ ਮੈਂ ਦੇਖਦਾ, ਕੋਈ ਨਾ, ਸਮਝਾ ਦਾਂਗੇ ਉਹਨੂੰ ਯਾਰ, ਇੰਨਾ ਤਾਂ ਸਮਝ ਜਾਂਦਾ ਵੈਸੇ।
ਆਹੋ, ਦੇਖ ਲਿਓ।
ਚੰਗਾ।
ਆਹਦਾ ਯਾਰ ਚੋਦਿਆ।